ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾਉਣ ਲੱਗੇ ਆ, ਉਹਦਾ ਟੌਪਿਕ ਆ ਵੀ ਜਿਹੜਾ ਅੱਜ ਕੱਲ੍ਹ ਗਰਮੀ ਦੇ ਵਿੱਚ ਚਿੱਚੜਾਂ ਵਾਲਾ ਬੁਖਾਰ ਹੁੰਦਾ ਪਸ਼ੂ ਨੂੰ। ਇਹ ਬੜੇ ਕੇਸ ਹੁੰਦੇ, ਪਰ ਜਦੋਂ ਫਾਰਮਰਾਂ ਨਾਲ ਗੱਲ ਕਰੀਦੀ ਆ, ਉਹਨਾਂ ਨੂੰ ਦਵਾਈ ਬਾਰੇ ਦੱਸੀਦਾ ਤਾਂ ਉਹ ਕਹਿੰਦੇ ਜੀ ਅਸੀਂ ਤਾਂ ਬਹੁਤ ਦਵਾਈ ਵਰਤਦੇ ਆ ਪਰ ਚਿੱਚੜ ਮਰਦੇ ਨਹੀਂ। ਕਾਰਨ ਕੀ ਆ ਕਿ ਅਸੀਂ ਗਲਤ ਪ੍ਰੋਸੈਸ ਨਾਲ ਦਵਾਈ ਨੂੰ ਜਿਹੜਾ ਹੈਗਾ ਵਰਤਦੇ, ਇਸੇ ਕਰਕੇ ਸਾਡੇ ਜਿਹੜੇ ਆ ਚਿੱਚੜ ਆ ਉਹ ਮਰਦੇ ਨਹੀਂ। ਅੱਜ ਤੁਹਾਨੂੰ ਉਹਦਾ ਸਹੀ ਪ੍ਰੋਸੈਸ, ਕਿੱਦਾਂ ਕਿੱਦਾਂ ਦਵਾਈ ਪਾਉਣੀ ਹੈ, ਕਿੰਨੀ ਦਵਾਈ ਵਰਤਣੀ, ਕਿਹੜੀ ਵਰਤਣੀ ਆ, ਉਹਦਾ ਪ੍ਰੋਸੈਸ ਕੀ ਆ, ਆਪਾਂ ਨੂੰ ਤੁਹਾਨੂੰ ਵੀਡੀਓ 'ਚ ਪੂਰਾ ਤੁਹਾਨੂੰ ਸਮਝਾਵਾਂਗੇ। ਤੁਸੀਂ ਵੀਡੀਓ 'ਚ ਬਣੇ ਰਹੋ ਜੇ। ਤੇ ਆਪਾਂ ਆਜੋ ਪਹਿਲਾਂ ਸ਼ੁਰੂ ਕਰਦੇ। ਸਭ ਤੋਂ ਪਹਿਲਾਂ ਆਪਾਂ ਪਹਿਲਾਂ ਪਸ਼ੂਆਂ ਨੂੰ ਗਿੱਲੇ ਕਰਨਾ, ਨਵਾਉਣਾ। ਸੁੱਕੇ ਪਸ਼ੂ ਦੇ ਕਦੇ ਵੀ ਇਹ ਦਵਾਈ ਹੈ ਜਿਹੜੀ ਇਹ ਕੰਮ ਨਹੀਂ ਕਰਦੀਗੀ। ਸਾਰੇ ਪਸ਼ੂਆਂ ਨੂੰ ਇੱਕ ਵਾਢੇ ਆਪਾਂ ਗਿੱਲਾ ਕਰਨਾ, ਉਦੋਂ ਬਾਅਦ ਆਪਾਂ ਜਿਹੜੀ ਦਵਾਈ ਮਾਰਨੀ ਆ, ਕਿਹੜੀ ਮਾਰਨੀ ਉਹ ਬਾਅਦ ਚ ਦੇ, ਪਹਿਲਾਂ ਆਪਾਂ ਪਸ਼ੂ ਨੂੰ ਨਵਾਉਂਦੇ ਆ।
ਆਪਾਂ ਹੁਣ ਦੋਸਤੋ ਸਾਰੇ ਪਸ਼ੂਆਂ ਨੂੰ ਜਿਹੜਾ ਹੈਗਾ ਗਿੱਲਾ ਕਰ ਰਹੇ ਹਾਂ, ਨਵਾ ਰਹੇ ਹਾਂ। ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਨਵਾਉਣਾ ਹੈਗਾ, ਸਾਰਿਆਂ ਨੂੰ ਚੰਗੀ ਤਰ੍ਹਾਂ ਗਿੱਲਾ ਕਰਨਾ ਹੈਗਾ। ਇਹਦੇ ਨਾਲ ਇੱਕ ਤਾਂ ਪਸ਼ੂ ਠੰਡੇ ਹੋ ਜਾਣਗੇ ਤੇ ਇੱਕ ਇਹਨਾਂ ਦੇ ਦਵਾਈ ਖੜ੍ਹ ਜੂਗੀ। ਦੂਜਾ, ਜਦੋਂ ਇੱਕ ਵਾਰੀ ਆਪਾਂ ਪਸ਼ੂ ਨਵਾ ਕੇ ਦਵਾਈ ਲਾਤੀ ਹੈ ਤੇ 12 ਘੰਟੇ ਘੱਟੋ ਘੱਟ ਆਪਾਂ ਇਹਨਾਂ ਤੇ ਪਾਣੀ ਵੀ ਨਹੀਂ ਪੈਣ ਦੇਣਾ। ਜੇ ਹੋ ਸਕੇ ਤਾਂ 24 ਘੰਟੇ, ਨਹੀਂ ਤੇ 12 ਘੰਟੇ। ਇਸੇ ਕਰਕੇ ਜੇ ਹੋਵੇ ਤੇ ਇਹਨਾਂ ਨੂੰ ਸ਼ਾਮ ਨੂੰ ਆਪਾਂ 5-6 ਵਜੇ ਦਵਾਈ ਲਾਉਣੀ ਹੈ, ਤਾਂ ਕਿ ਅਗਲੇ ਦਿਨ ਸੁਬਾਹ ਆਪਾਂ 8-9 ਵਜੇ ਜਦੋਂ ਨਵਾਵਾਂਗੇ, ਰਾਤ ਨੂੰ ਠੰਡ ਹੁੰਦੀ, ਫੋਗਰ ਨਹੀਂ ਚਲਾਉਣੇ, ਦਿਨੇ ਗਰਮੀ ਦੀ ਫੋਗਰ ਚਲਾ ਲੈਂਦੇ ਆ। ਤੇ ਜਦੋਂ ਇਹਨਾਂ ਨੂੰ ਰਾਤ ਨੂੰ ਆਪਾਂ ਦਵਾਈ ਲਾਵਾਂਗੇ ਗਿੱਲੀਆਂ ਕਰਕੇ, ਤੇ ਰਾਤ ਨੂੰ ਆਪਾਂ ਫੋਗਰ ਛੱਡਣੀ ਨਹੀਂ, ਤੇ ਤੜਕੇ ਤੀਕ 14-15 ਘੰਟੇ ਹੋ ਜਾਣਗੇ ਜੇ ਆਪਾਂ 8-9 ਵਜੇ ਵੀ ਨਵਾਉਣੇ ਇਹਨਾਂ ਨੂੰ, ਤੇ ਉਦੋਂ ਤੀਕ ਦਵਾਈ ਜਿਹੜੀ ਆਪਦਾ ਅਸਰ ਕਰ ਜਾਂਦੀ ਹੈਗੀ। ਪਰ ਜੇ ਆਪਾਂ ਨੇ ਦਵਾਈ ਲਾਤੀ, ਸੁਬਾਹ ਦਵਾਈ ਲਾਈ, ਦੁਪਹਿਰੇ ਆਪਾਂ ਇਹਨਾਂ ਤੇ ਪਾਣੀ ਪਾਤਾ, ਨਵਾ ਤੀਆਂ, ਫਿਰ ਦਵਾਈ ਅਸਰ ਨਹੀਂ ਕਰਦੀ, ਫਿਰ ਚਿੱਚੜਾਂ ਤੇ ਕੋਈ ਬਹੁਤਾ ਇਫੈਕਟ ਨਹੀਂ ਆਉਂਦਾ ਗਾ, ਕਿਉਂਕਿ ਉਹ ਦਵਾਈ ਫਿਰ ਲਹਿ ਜਾਂਦੀ ਹੈ।
ਦੋਸਤੋ, ਜਿਹੜੀ ਦਵਾਈ ਦੀ ਗੱਲ ਕਰਦੇ ਆਪਾਂ, ਉਹ ਦਵਾਈ ਹੈਗੀ ਟੈਕਟਿਕ। ਇਹ ਦਵਾਈ ਲੈਣੀ ਹੈ ਤੁਸੀਂ, ਇਹ 50 ml 200 220 ਕੁ ਰੁਪਏ ਦੀ ਪਊਗੀ ਆਪਾਂ ਨੂੰ। ਇਹ 1 ਲੀਟਰ ਦੇ ਵਿੱਚ 2 ml ਪੈਂਦੀ ਹੈ, 1 ਲੀਟਰ 'ਚ 2 ml। ਆਪਾਂ 10 ਲੀਟਰ ਪਾਣੀ ਪਾਵਾਂਗੇ, ਆਪਣੇ ਕੋਲੇ 9 ਐਨੀਮਲ ਆ, 10 ਕੁ ਲੀਟਰ ਪਾਣੀ ਲਵਾਂਗੇ ਆਪਾਂ ਤੇ ਆਪਾਂ ਡਰੰਮੀ ਨਾਲ ਮਾਰਾਂਗੇ ਇਹਨੂੰ। 10 ਲੀਟਰ ਪਾਣੀ ਲੈ ਕੇ ਉਹ 'ਚ 20 ml ਇਹਨੂੰ ਪਾਵਾਂਗੇ। ਦੋਸਤੋ, ਆਪਾਂ ਡਰੰਮੀ ਨਾਲ ਇਹ ਸਪਰੇਅ ਮਾਰਦੇ ਆਂ। ਡਰੰਮੀ ਨਾਲ ਇਹ ਹੁੰਦਾ ਗਾ ਵੀ ਜਿਹੜੇ ਪਸ਼ੂ ਦੇ ਜਿੱਥੇ ਹੱਥ ਨਹੀਂ ਪਹੁੰਚਦਾ, ਆਪਾਂ ਉੱਥੇ ਵੀ ਇਹਦੇ ਨਾਲ ਸਪਰੇਅ ਮਾਰ ਦਈਦੀ ਪੂਰੀ ਚੰਗੀ ਤਰ੍ਹਾਂ। ਪੈਰਾਂ ਦੇ ਵਿੱਚ ਇੱਥੇ ਸਾਰੇ ਪਸ਼ੂ ਗਿੱਲਾ ਹੈਗਾ ਤੇ ਖੜ੍ਹ ਜਾਂਦੀ ਹੈ। ਕੋਈ ਵੀ ਪਾਰਟ ਇਹਦਾ ਜਿਹੜਾ ਹੈਗਾ ਰਹਿਣਾ ਨਹੀਂ ਚਾਹੀਦਾ ਹੈਗਾ ਆਪਣਾ। ਕਈ ਭਰਾ ਕੱਪੜੇ ਨਾਲ ਮਾਰਦੇ ਆ, ਤੁਸੀਂ ਕੱਪੜੇ ਨਾਲ ਵੀ ਮਾਰ ਸਕਦੇ ਚੰਗੀ ਤਰ੍ਹਾਂ, ਪਰ ਕੱਪੜੇ ਦੇ ਨਾਲ ਤੁਸੀਂ ਪਸ਼ੂ ਦੇ ਤਾਂ ਦਵਾਈ ਮਾਰ ਦਿੰਦੇ ਆ, ਪਰ ਉਹਦੇ 'ਚ ਦਿੱਕਤ ਇਹ ਆਉਂਦੀ ਫਿਰ ਤੁਸੀਂ ਥੱਲੇ ਨਹੀਂ ਮਾਰਦੇ, ਘਾਲੋਂ ਕਰ ਜਾਂਦਾ ਬੰਦਾ ਵੀ ਥੱਲੇ ਚੱਲ ਫੇਰ ਮਾਰ ਲਾਂਗੇ। ਜੇ ਡਰੰਮੀ 'ਚ ਸਪਰੇਅ ਪਾਈ ਆ ਤੇ ਫਿਰ ਬੰਦਾ ਸਾਰੇ ਮਾਰ ਹੀ ਦਿੰਦਾ ਪਸ਼ੂਆਂ ਦੇ ਨਾਲ ਵੀ। ਦੋਸਤੋ, ਜਿਹੜੀ ਇਹਦੀ ਸਪਰੇਅ ਦੀ ਮੈਂ ਗੱਲ ਕਰਦਾ ਵਿਧੀ ਦੀ, ਇਹ ਜਿਵੇਂ ਅੱਜ ਮਾਰੀ ਆ, ਜੇ ਕਿਸੇ ਭਰਾ ਦੇ ਜ਼ਿਆਦੇ ਚਿੱਚੜ ਆ ਤੇ ਉਦੋਂ ਬਾਅਦ ਤੀਜੇ ਦਿਨ, ਫਿਰ ਸੱਤਵੇਂ ਦਿਨ, ਫਿਰ 15ਵੇਂ ਦਿਨ, ਉਸ ਤੋਂ ਬਾਅਦ ਮਹੀਨੇ ਬਾਅਦ ਤੇ ਉਸ ਤੋਂ ਬਾਅਦ ਜੇ ਤੁਹਾਨੂੰ ਲੋੜ ਪਵੇ ਤਾਂ ਫੇਰ ਮਾਰਨੀ, ਨਹੀਂ ਲੋੜ ਨਹੀਂ ਪੈਂਦੀ। ਅੱਜ ਆਪਾਂ ਜਿਹੜੀ ਇਹ ਸਪਰੇਅ ਆ 6 ਮਹੀਨਿਆਂ ਬਾਅਦ ਮਾਰਨ ਲੱਗੇ ਆ। ਆਪਣੇ ਕਿਸੇ ਕਿਸੇ ਪਸ਼ੂ ਦੇ ਮੌਸਮ ਦੇ ਹਿਸਾਬ ਨਾਲ ਇੱਕ ਦੋ ਚਿੱਚੜ, ਮੰਨ ਲਓ 9-10 ਪਸ਼ੂਆਂ ਚੋਂ ਦੋ ਚਾਰ ਪਸ਼ੂਆਂ ਦੇ ਦੋ ਦੋ ਚਾਰ ਚਾਰ ਚਿੱਚੜ ਸੀਗੇ ਤੇ ਘੱਟੋ ਘੱਟ ਆਪਾਂ ਨੂੰ ਲਾਸਟ ਸਪਰੇਅ ਮਾਰੀ ਨੂੰ 6 ਮਹੀਨੇ ਹੋ ਗਏ। ਜਿਹੜੇ ਲੋਕ ਕਹਿੰਦੇ ਵੀ ਚਿੱਚੜ ਜਾਂਦੇ ਨਹੀਂ ਗੇ, ਆਪਣੇ 6 ਮਹੀਨਿਆਂ ਬਾਅਦ ਹੁਣ ਮੌਸਮ ਬਦਲਣ ਤੇ ਮਾੜੇ ਮੋਟੇ ਚਿੱਚੜ ਆਏ ਆ, ਉਹਦੇ ਤੋਂ ਆਪਾਂ ਅੱਜ ਇਹ ਸਪਰੇਅ ਮਾਰਤੀ ਆ। ਹੁਣ ਜਿਹੜੇ ਦੋ ਚਾਰ ਉਹ ਵੀ ਮਰ ਜਾਣਗੇ। ਤੀਜੇ ਦਿਨ, ਸੱਤਵੇਂ ਦਿਨ ਸਪਰੇਅ ਸ਼ੁਰੂ ਚ ਤਾਂ ਕਰਨੀ ਹੈ ਕਿਉਂਕਿ ਜਿਹੜੇ ਭਰਾਵਾਂ ਦੇ ਜ਼ਿਆਦਾ ਚਿੱਚੜ ਲੱਗ ਜਾਂਦੇ ਪਸ਼ੂਆਂ ਦੇ, ਉਹ ਫਿਰ ਛੇਤੀ ਮਰਦੇ ਨਹੀਂ, ਕਿਉਂਕਿ ਉਹ ਆਂਡੇ ਬਹੁਤ ਦਿੱਤੇ ਹੋਏ ਹੁੰਦੇ ਮਿੱਟੀ 'ਚ ਤੇ ਆਂਡਿਆਂ ਤੇ ਸਪਰੇਅ ਦਾ ਅਸਰ ਨਹੀਂ ਹੁੰਦਾਗਾ। ਤੇ ਫਿਰ ਜੋ ਤੀਜੇ ਚੌਥੇ ਦਿਨ ਉਹ ਆਂਡਿਆਂ 'ਚੋਂ ਬੱਚੇ ਨਿਕਲਣੇ ਸ਼ੁਰੂ ਹੋ ਜਾਂਦੇ ਤੇ ਉਹ ਨਾਲ ਜਦੋਂ ਬੱਚੇ ਆ ਕੇ ਲੱਗਦੇ ਆ ਥੋੜੇ ਟਾਈਮ ਬਾਅਦ, ਉਹ ਵੀ ਮਰ ਜਾਂਦੇ ਆ। ਜੇ ਆਪਾਂ ਤੀਜੇ, ਸੱਤਵੇਂ ਤੇ 15ਵੇਂ ਦਿਨ ਸਪਰੇਅ ਕਰ ਲਈ, ਤੁਹਾਡੇ ਆਂਡਿਆਂ 'ਚ ਜਿਹੜੇ ਬੱਚੇ ਨਿਕਲ ਕੇ ਲੱਗਣ ਵਾਲੇ ਉਹ ਵੀ ਮਰ ਜਾਣਗੇ, ਫਿਰ ਤੁਹਾਡੇ ਚਿੱਚੜ ਛੇਤੀ ਨਹੀਂ ਆਊਗਾ। ਫਿਰ ਜਿਹੜਾ ਮੌਸਮ ਦੇ ਹਿਸਾਬ ਨਾਲ ਮਾੜਾ ਮੋਟਾ ਚਿੱਚੜ ਆਉਣਾ ਹੁੰਦਾਗਾ, ਉਹ ਆਊਗਾ ਤੇ ਉਹ ਜਦੋਂ ਤੁਸੀਂ ਇੱਕ ਸਪਰੇਅ ਕਰਤੀ, ਬਸ ਉਦੋਂ ਬਾਅਦ ਖਤਮ ਹੋ ਜਾਣੇ। ਇਹ ਪਹਿਲੀ ਵਾਰੀ ਜਿਹੜੇ ਬੰਦੇ ਦੇ ਚਿੱਚੜ ਬਾਹਲੇ ਪਹਿਲੀ ਵਾਰੀ ਕਰਨੀ ਆ, ਉਹਦੇ ਲਈ ਇਹ ਪ੍ਰੋਸੈਸ ਆ। ਉਦੋਂ ਬਾਅਦ ਆਪਾਂ 6 ਮਹੀਨਿਆਂ ਬਾਅਦ ਹੀ ਸਪਰੇਅ ਕਰਿਆ ਕਰਨੀ ਆ ਜਦੋਂ ਮੌਸਮ। ਦੋਸਤੋ, ਆਪਾਂ ਸਾਰੇ ਪਸ਼ੂਆਂ ਤੇ ਜਿਹੜੀ ਹੈਗੀ ਆ ਸਪਰੇਅ ਮਾਰਤੀ ਆ। ਹੁਣ ਇਹਦੇ ਨਾਲ ਨਾਲ ਆਪਾਂ ਜਿਹੜੀ ਥੱਲੇ ਸਾਰੀ ਜਗ੍ਹਾ ਤੇ ਆਪਾਂ ਸਪਰੇਅ ਮਾਰਨੀ ਆ। ਇਹ ਸਪਰੇਅ ਪੂਰੀ ਤਰ੍ਹਾਂ ਸੇਫ ਆ, ਪਸ਼ੂ ਮਾੜਾ ਮੋਟਾ ਇਹਨੂੰ ਚੱਟ ਲੈਣ, ਕੋਈ ਚੱਕਰ ਨਹੀਂ। ਇਹ ਜਿੰਨੇ ਏਰੀਏ 'ਚ ਆਪਣੇ ਪਸ਼ੂ ਆ ਦੋਸਤੋ, ਇੱਥੇ ਆਪਾਂ ਪਸ਼ੂਆਂ ਨੂੰ ਬਾਹਰ ਖੁੱਲ੍ਹੇ ਵਾਸਤੇ ਜਿਹੜੀ ਜਗ੍ਹਾ ਬਣਾਈ ਹੈ, ਇੱਥੇ ਵੀ ਆਪਾਂ ਸਾਰੇ ਜਿਹੜੀ ਹੈਗੀ ਇਹ ਸਪਰੇਅ ਮਾਰਨੀ ਆ ਵੀ ਕਿਸੇ ਵੀ ਜਗ੍ਹਾ ਤੇ ਚਿੱਚੜ ਨਾ ਰਹਿਣ। ਵੈਸੇ ਤੇ ਆਪਾਂ ਜਗ੍ਹਾ ਜਿਹੜੀ ਆ ਇਹ ਸਾਰੀ ਉਸ ਹਿਸਾਬ ਨਾਲ ਰੱਖੀ ਵੀ ਕਿਤੇ ਵੀ ਕੋਈ ਜਗ੍ਹਾ ਬਚੇ ਨਾ ਜਿੱਥੇ ਕੋਈ ਚਿੱਚੜ ਵੜ ਜੇ, ਪਰ ਫੇਰ ਵੀ ਆਪਾਂ ਇਹ ਸਾਰੀ ਜਗ੍ਹਾ ਤੇ ਮਾਰਨੇ ਆ। ਇਸ ਤੇ ਕਾਰਨ ਹੀ ਫੇਰ ਹੀ ਚਿੱਚੜ ਜਿਹੜਾ ਕੋਈ ਮਿੱਟੀ 'ਚ ਬੈਠਾ ਕੋਈ ਹੈਗਾ ਮਾੜਾ ਮੋਟਾ, ਉਹ ਮਰੂਗਾ। ਇਹ ਦੋਸਤੋ ਆਪਣੀਆਂ ਹੀਫਰਾਂ ਨੇ, ਇਹ ਪ੍ਰੈਗਨੈਂਟ ਨੇ, ਕੋਈ 4 ਮਹੀਨਿਆਂ ਦੀ, ਕੋਈ 3 ਮਹੀਨਿਆਂ ਦੀ ਆ। ਵੈਸੇ ਇਹਨਾਂ ਦੀ ਉਮਰ 1.5 ਸਾਲ ਦੇ ਲਗਭਗ ਆ, 2-1.5 ਸਾਲ ਤੋਂ ਥੱਲੇ ਨੇ। ਇਹ ਪਰਲੀ ਜਿਹੜੀ ਆਪਣੀ ਹੈਗੀ ਆ 6 ਮਹੀਨਿਆਂ ਦੀ ਵੱਛੀ ਆਪਣੀ ਐਤਕੀ ਵਾਲੀ ਹੈ, ਬੈਫ ਦੇ ਅਮਰਾਪਾਲ ਦੀ। ਮਾੜਾ ਮੋਟਾ ਜੇ ਪਸ਼ੂ ਨੂੰ ਕੋਈ ਲੱਗੇ ਵੀ, ਤੁਹਾਡਾ ਪਸ਼ੂ ਥੋੜੀ ਮਚਾਉਂਦੀ, ਵੈਸੇ ਤਾਂ ਮਚਾਉਂਦੀ ਨਹੀਂ ਕਿ, ਪਰ ਲੱਗੇ ਵੀ ਕਈ ਵਾਰੀ ਮੱਝਾਂ ਤੇ ਜ਼ਰੂਰ ਕਰਦੀ ਹੈ, ਪਰ ਤੁਸੀਂ ਪਸ਼ੂ ਨੂੰ ਨਵਾਉਣਾ ਨਹੀਂ ਫੇਰ ਵੀ ਛੇਤੀ 12 ਘੰਟੇ, ਨਹੀਂ ਤੇ ਇਹਨੇ ਕੋਈ ਅਸਰ ਨਹੀਂ ਕਰਨਾ। ਇਹਦੇ ਨਾਲ ਚਿੱਚੜ ਹੌਲੀ ਹੌਲੀ ਸੁੱਕ ਕੇ ਡਿੱਗ ਪੈਣਗੇ।